ਥੱਪੜ ਤੋਂ ਪਹਿਲਾਂ ਉਹਨਾਂ ਦੀ ਬਹਿਸ ਹੋਈ ਆ, ਕਿ ਥੱਪੜ ਪਹਿਲਾਂ ਨਹੀਂ ਵੱਜਿਆ, ਪਹਿਲਾਂ ਉਹਨਾਂ ਦੀ ਬਹਿਸ ਹੋਈ ਹੈ ਚੈਕਿੰਗ ਨੂੰ ਲੈ ਕੇ ਜਾਂ ਕਿਸੇ ਮਾਮਲੇ ਨੂੰ ਲੈ ਕੇ, ਐਂਡ ਉੱਥੇ ਕੰਗਣਾ ਰਣੌਤ ਨੇ ਉਹਨੂੰ ਕੁਝ ਆਖਿਆ। ਕਿਤੇ ਨਾ ਕਿਤੇ ਆਪਾਂ ਨੂੰ ਇਹ ਸਮਝਣਾ ਵੀ ਚਾਹੀਦਾ ਹੈ ਕਿ ਇਹ ਹੁਣੀ ਕਿਉਂ ਹੋਇਆ ਅਚਾਨਕ, ਕਿਉਂਕਿ ਤੁਸੀਂ ਦੇਖੋ ਕਿ ਪਿਛਲੇ ਚਾਰ ਪੰਜ ਦਿਨਾਂ ਤੋਂ ਜਦੋਂ ਦਾ ਰਿਜ਼ਲਟ ਆਇਆ, ਇੱਕ ਹਿਸਾਬ ਨਾਲ ਪੂਰੇ ਦੇਸ਼ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ ਸੀ ਇਹ ਸਰਕਾਰ ਦੇ ਖਿਲਾਫ ਸੀ। ਤੇ ਹੁਣ ਤੁਸੀਂ ਦੇਖੋ ਕਿ ਇੱਕ ਘਟਨਾ ਨੇ ਇੱਕ ਇਸ ਘਟਨਾ ਨੇ ਉਹ ਪੂਰਾ ਦਾ ਪੂਰਾ ਮਾਹੌਲ ਬਦਲ ਦਿੱਤਾ। ਉਧਰੋਂ ਧਿਆਨ ਹਟ ਗਿਆ ਸਭ ਦਾ ਤੇ ਸਾਰਿਆਂ ਦਾ ਧਿਆਨ ਹੁਣ ਕੰਗਣਾ ਰਣੌਤ ਦੇ ਵੱਜੇ ਥੱਪੜ ਵੱਲ ਹੋ ਗਿਆ। ਕੰਗਣਾ ਰਣੌਤ ਨਾਲ ਜੋ ਚੰਡੀਗੜ੍ਹ ਏਅਰਪੋਰਟ ਤੇ ਘਟਨਾ ਹੋਈ ਆ, ਹੁਣ ਉਹਦੇ ਬਾਰੇ ਤਾਂ ਸਾਰੇ ਜਾਣ ਹੀ ਚੁੱਕੇ ਨੇ, ਬਟ ਉਹਦੇ ਤੇ ਬਹੁਤ ਸਾਰੀਆਂ ਵੀਡੀਓ ਬਣ ਗਈਆਂ, ਪਰ ਕੋਈ ਵੀ ਨਾ ਉਹਦਾ ਐਕਚੁਅਲ ਰੀਜ਼ਨ ਨਹੀਂ ਦੱਸ ਰਿਹਾ ਕਿ ਇਹ ਹੋਇਆ ਕਿਉਂ। ਹੁਣ ਦੇਖੋ, ਆਪਣੇ ਹਿਸਾਬ ਨਾਲ ਤਾਂ ਕਿ ਉਸ ਲੜਕੀ ਨੇ, ਕੁਲਵਿੰਦਰ ਕੌਰ, ਜੋ ਕਿ ਸੀ I S F ਦੀ ਮਹਿਲਾ ਅਫਸਰ ਆ, ਉਹਨੇ ਕਿਸਾਨਾਂ ਦਾ ਬਦਲਾ ਲਿਆ, ਜੋ ਕੰਗਣਾ ਨੇ ਕਿਸਾਨਾਂ ਬਾਰੇ ਬੋਲਿਆ, ਜੋ ਆਪਣੀਆਂ ਮਾਵਾਂ ਬਾਰੇ ਬੋਲਿਆ, ਕਿ ਉਹਨੇ ਉਹਦਾ ਬਦਲਾ ਲਿਆ, ਠੀਕ ਆ। ਤੇ ਉਹਦੇ ਵਿੱਚ ਇੱਕ ਵੀਡੀਓ ਦੇ ਵਿੱਚ ਉਹ ਕੁਲਵਿੰਦਰ ਕੌਰ ਖੁਦ ਕਹਿ ਵੀ ਰਹੀ ਹੈ ਕਿ ਮੇਰੀ ਮਾਂ ਬੈਠੀ ਸੀ ਉੱਥੇ। ਇਹ ਹੋ ਵੀ ਸਕਦਾ ਕਿ ਉਹ ਉਹਨਾਂ ਦੀ ਮਾਂ ਧਰਨੇ ਵਿੱਚ ਹੋਵੇ ਐਂਡ ਉਹਨੂੰ ਗੁੱਸਾ ਹੋਵੇ। ਬਟ ਇੱਥੇ ਇੱਕ ਨਾ ਸਵਾਲ ਖੜਾ ਹੁੰਦਾ ਕਿ ਕੀ ਅਚਾਨਕ ਹੀ ਥੱਪੜ ਮਾਰ ਦਿੱਤਾ, ਕਿ ਕੰਗਣਾ ਤੁਰੀ ਆ ਰਹੀ ਸੀ, ਉਹਨੇ ਥੱਪੜ ਮਾਰ ਦਿੱਤਾ, ਐਦਾਂ ਦਾ ਕੁਝ ਇਸ ਦੇ ਪਿੱਛੇ ਕੋਈ ਤੁਕ ਬਣਦੀ ਨਹੀਂ ਐਦਾਂ ਕਿ ਉਹਨੇ ਅਚਾਨਕ ਥੱਪੜ ਮਾਰ ਦਿੱਤਾ। ਤੇ ਜੋ ਹੁਣ ਤੱਕ ਕੁਝ ਜਾਣਕਾਰੀ ਸਾਹਮਣੇ ਆਈ ਆ, ਉਸ ਦੇ ਮੁਤਾਬਕ ਇਹ ਹੈ ਕਿ ਥੱਪੜ ਤੋਂ ਪਹਿਲਾਂ ਉਹਨਾਂ ਦੀ ਬਹਿਸ ਹੋਈ ਆ, ਕਿ ਥੱਪੜ ਪਹਿਲਾਂ ਨਹੀਂ ਵੱਜਿਆ, ਪਹਿਲਾਂ ਉਹਨਾਂ ਦੀ ਬਹਿਸ ਹੋਈ ਹੈ ਚੈਕਿੰਗ ਨੂੰ ਲੈ ਕੇ ਜਾਂ ਕਿਸੇ ਮਾਮਲੇ ਨੂੰ ਲੈ ਕੇ, ਐਂਡ ਉੱਥੇ ਕੰਗਣਾ ਰਣੌਤ ਨੇ ਉਹਨੂੰ ਕੁਝ ਆਖਿਆ। She said something to her related to Khalistan, Khalistani Kaur ਜਾਂ ਕੌਰ ਖਾਲਿਸਤਾਨੀ, ਐਦਾਂ ਦਾ ਕੁਝ ਆਖਿਆ। ਉਦੋਂ ਬਾਅਦ ਦੇ ਵਿੱਚ ਕਹਿੰਦੇ ਆ ਕਿ ਇਹ ਉਸਨੇ ਥੱਪੜ ਮਾਰ ਦਿੱਤਾ ਸ਼ਾਇਦ। ਇਹ ਇੱਕ ਨਿਊਜ਼ ਇਹ ਵੀ ਵਿੱਚੋਂ ਰਿਪੋਰਟਾਂ ਜੋ ਆ ਰਹੀਆਂ ਨੇ ਕਿ ਘਟਨਾ ਪੂਰੀ ਐਦਾਂ, ਬਟ ਜੋ ਹਜੇ ਤੱਕ ਆਪਾਂ ਨੂੰ ਨੈਰੇਟਿਵ ਦਿੱਤਾ ਜਾ ਰਿਹਾ ਕਿ ਉਹਨੇ ਸਿੱਧਾ ਹੀ ਉਸਦੇ ਥੱਪੜ ਮਾਰ ਦਿੱਤਾ, ਇਸ ਤਰ੍ਹਾਂ ਨਹੀਂ ਹੋ ਸਕਦਾ। ਇਸ ਤਰ੍ਹਾਂ ਇਹ ਥੋੜਾ ਜਿਹਾ ਮਤਲਬ ਇਸ ਸੈਂਸ ਨਹੀਂ ਬਣਦਾ ਇਸ ਗੱਲ ਦਾ। ਦੂਜਾ ਜੋ ਇੱਕ ਮੈਨੂੰ ਵੀ ਲੱਗ ਰਿਹਾ ਹੋਰ ਇੱਕ ਪੁਆਇੰਟ ਕਿ ਕੀ ਇਹ ਸਾਰਾ ਕੁਝ ਪ੍ਰੀ ਪਲੈਨਡ ਆ, ਕਿ ਇਹ ਸਾਰਾ ਕੁਝ ਕੰਗਣਾ ਰਣੌਤ ਦਾ ਜਾਂ ਫਿਰ ਬੀਜੇਪੀ ਦੁਆਰਾ ਕੀਤਾ ਗਿਆ ਇੱਕ ਸਿੰਪਥੀ ਲੈਣ ਲਈ ਜਾਂ ਫਿਰ ਮੋਮੈਂਟਮ ਨੂੰ ਸ਼ਿਫਟ ਕਰਨ ਲਈ ਵੀ ਕੀਤਾ ਹੋ ਸਕਦਾ ਇੱਕ ਇਹ ਐਕਟ। ਇਸ ਤਰੀਕੇ ਦਾ ਬਹੁਤ ਕੁਝ ਵੈਸੇ ਇੰਡਸਟਰੀ ਵਿੱਚ ਤਾਂ ਹੁੰਦਾ ਹੈ, ਫਿਲਮ ਇੰਡਸਟਰੀ ਵਿੱਚ ਇਸ ਤਰ੍ਹਾਂ ਦਾ ਬਹੁਤ ਕੁਝ ਹੁੰਦਾ, ਪੋਲਿਟਿਕਸ ਦੇ ਵਿੱਚ ਵੀ ਪਿਛਲੇ ਕੁਝ ਸਾਲਾਂ ਤੋਂ ਹੋ ਰਿਹਾ। ਦੇਖੋ, ਹੁਣ ਤੁਹਾਡੇ ਚੋਂ ਕਈ ਲੋਕ ਮੇਰੀ ਇਸ ਗੱਲ ਨਾਲ ਸ਼ਾਇਦ ਸਹਿਮਤ ਨਹੀਂ ਹੋਣਗੇ, ਠੀਕ ਹੈ, ਕਿਉਂਕਿ ਗੱਲ ਪਤਾ ਕੀ ਆ, ਆਪਾਂ ਬਹੁਤ ਜ਼ਿਆਦਾ ਜਜ਼ਬਾਤੀ ਆ। ਆਪਾਂ ਹੁਣ ਉਸ ਕੁੜੀ ਨੂੰ ਪ੍ਰੇਜ਼ ਕਰ ਰਹੇ ਹਾਂ, ਤੁਹਾਡੀ ਮਰਜ਼ੀ ਆ, ਉਹ ਆਪਣਾ ਆਪੋ ਆਪਣੀ ਸੋਚ ਆ, ਠੀਕ ਆ। ਬਟ ਕਿਤੇ ਨਾ ਕਿਤੇ ਆਪਾਂ ਨੂੰ ਇਹ ਸਮਝਣਾ ਵੀ ਚਾਹੀਦਾ ਹੈ ਕਿ ਇਹ ਹੁਣੀ ਕਿਉਂ ਹੋਇਆ ਅਚਾਨਕ, ਕਿਉਂਕਿ ਤੁਸੀਂ ਦੇਖੋ ਕਿ ਪਿਛਲੇ ਚਾਰ ਪੰਜ ਦਿਨਾਂ ਤੋਂ ਜਦੋਂ ਦਾ ਰਿਜ਼ਲਟ ਆਇਆ ਚੋਣਾਂ ਦਾ, ਤਾਂ ਸਾਰਾ ਦਾ ਸਾਰਾ ਮਾਹੌਲ ਕਿਸ ਤਰ੍ਹਾਂ ਦਾ ਬਣਿਆ ਹੋਇਆ ਸੀਗਾ। ਸਾਰਾ ਦਾ ਸਾਰਾ ਮਾਹੌਲ ਸੀਗਾ ਜਿਹੜਾ ਇਹ ਸਰਕਾਰ ਦੇ ਵੀ ਖਿਲਾਫ ਸੀ। ਤੇ ਤੁਸੀਂ ਦੇਖੋ ਵੀ ਇੱਕ ਤਰੀਕੇ ਨਾਲ ਜਿਵੇਂ ਲੱਗ ਰਿਹਾ ਸੀ ਕਿ ਦੇਸ਼ ਬਦਲ ਗਿਆ ਹਨਾ, ਸਾਰਾ ਕੁਝ ਉਹਨਾਂ ਦੇ ਖਿਲਾਫ ਜਾ ਰਿਹਾ ਸੀਗਾ। ਸਾਰੇ ਹੁਣ ਨਿਊਜ਼ ਚੈਨਲਾਂ ਤੇ ਵੀ ਇਸੇ ਗੱਲ ਨੂੰ ਚਰਚੇ ਸੀਗੇ ਕਿ ਇਹ ਹਾਰ ਕਿਵੇਂ ਹੋ ਗਈ, ਸੀਟਾਂ ਕਿਵੇਂ ਘਟ ਗਈਆਂ, ਯੂਪੀ ਵਿੱਚ ਇੰਨਾ ਕੁਝ ਕਿਉਂ ਹੋ ਰਿਹਾ। ਤਾਂ ਬਹੁਤ ਸਾਰਾ ਜੋ ਇੱਕ ਹਿਸਾਬ ਨਾਲ ਪੂਰੇ ਦੇਸ਼ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ ਸੀ, ਇਹ ਸਰਕਾਰ ਦੇ ਖਿਲਾਫ ਸੀ। ਤੇ ਹੁਣ ਤੁਸੀਂ ਦੇਖੋ ਕਿ ਇੱਕ ਘਟਨਾ ਨੇ, ਇੱਕ ਇਸ ਘਟਨਾ ਨੇ ਉਹ ਪੂਰਾ ਦਾ ਪੂਰਾ ਮਾਹੌਲ ਬਦਲ ਦਿੱਤਾ। ਉਧਰੋਂ ਧਿਆਨ ਹਟ ਗਿਆ ਸਭ ਦਾ ਤੇ ਸਾਰਿਆਂ ਦਾ ਧਿਆਨ ਹੁਣ ਕੰਗਣਾ ਰਣੌਤ ਦੇ ਵੱਜੇ ਥੱਪੜ ਵੱਲ ਹੋ ਗਿਆ। ਸਾਰੇ ਮੀਡੀਆ ਚੈਨਲ, ਸਾਰਾ ਸੋਸ਼ਲ ਮੀਡੀਆ ਤੇ ਆਪਣੀਆਂ ਆਪਸੀ ਗੱਲਾਂ ਵੀ ਹੁਣ ਕੰਗਣਾ ਰਣੌਤ ਤੇ ਸ਼ਿਫਟ ਹੋ ਗਈਆਂ, ਉਧਰੋਂ ਮਾਹੌਲ ਬਦਲ ਗਿਆ। ਤੇ ਇਹ ਇਸ ਤਰ੍ਹਾਂ ਦਾ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਮੋਦੀ ਸਰਕਾਰ ਇਸ ਤਰ੍ਹਾਂ ਦਾ ਕਰ ਚੁੱਕੇ। ਜਦੋਂ ਵੀ ਕੁਝ ਸਰਕਾਰ ਦੇ ਖਿਲਾਫ ਹੋਣ ਲੱਗਦਾ ਜਾਂ ਫਿਰ ਉਹਨਾਂ ਨੂੰ ਲੱਗਦਾ ਕਿ ਦੇਸ਼ ਦੇ ਵਿੱਚ ਸਾਡਾ ਅਕਸ ਖਰਾਬ ਹੋ ਰਿਹਾ ਜਾਂ ਸਾਡੇ ਤੇ ਕੁਝ ਮੋਮੈਂਟਮ ਬਣ ਰਿਹਾ ਸਾਡੇ ਖਿਲਾਫ, ਤਾਂ ਉਹ ਲੋਕ ਕੀ ਕਰਦੇ ਆ, ਕੁਝ ਇਸ ਤਰ੍ਹਾਂ ਦਾ ਕਰਦੇ ਆ। ਦੇਸ਼ ਦੇ ਵਿੱਚ ਕੋਈ ਘਟਨਾ ਵਾਪਰ ਜਾਂਦੀ ਆ, ਕੁਝ ਹੋ ਜਾਂਦਾ ਇਸ ਤਰ੍ਹਾਂ ਦਾ ਜਿਹਦੇ ਨਾਲ ਕਿ ਸਾਰਾ ਦਾ ਸਾਰਾ ਧਿਆਨ ਲੋਕਾਂ ਦਾ ਉਸ ਪਾਸੇ ਹੋ ਜਾਂਦਾ ਤੇ ਇਧਰੋਂ ਹਟ ਜਾਂਦਾ। ਤੁਸੀਂ ਥੋੜ੍ਹਾ ਜਿਹਾ ਸੋਚ ਕੇ ਦੇਖਿਓ ਜੋ ਮੈਂ ਆਖਿਆ ਇਹਨਾਂ ਦੋਨੇ ਪੁਆਇੰਟਾਂ ਬਾਰੇ। ਇੱਕ ਤਾਂ ਜੋ ਉੱਤੇ ਘਟਨਾ ਵਾਪਰੀ ਉਹਦੇ ਵਿੱਚ ਇਹ ਕਿ ਪਹਿਲਾਂ ਉਕਸਾਇਆ ਗਿਆ, ਪਹਿਲਾਂ ਬਹਿਸ ਹੋਈ ਆ, ਥੱਪੜ ਬਾਅਦ ਚ ਵੱਜਿਆ। ਤੇ ਦੂਜੀ ਗੱਲ ਜੋ ਮੈਂ ਤੁਹਾਨੂੰ ਦੱਸੀ ਆ ਕਿ ਮੋਮੈਂਟਮ ਸ਼ਿਫਟ ਕਰਨ ਦੀ ਕੋਸ਼ਿਸ਼ ਵੀ ਇਹ ਹੋ ਸਕਦੀ ਆ, ਸਾਰਾ ਦਾ ਸਾਰਾ ਧਿਆਨ ਭੰਗ ਕਰਨ ਦੀ ਕੋਸ਼ਿਸ਼। ਬਾਕੀ ਤੁਹਾਡੇ ਇਹਦੇ ਬਾਰੇ ਆਪਣੇ ਵਿਚਾਰ ਹੋ ਸਕਦੇ ਆ, ਤੁਸੀਂ ਆਪਦੇ ਵਿਚਾਰ ਕਮੈਂਟਾਂ ਵਿੱਚ ਦੱਸ ਦਿਓ। ਇਹ ਮੇਰਾ ਵਿਚਾਰ ਸੀ, ਇਹ ਮੇਰੀ ਸੋਚ ਸੀ, ਕਿਉਂਕਿ ਮੈਂ ਇਸ ਤਰ੍ਹਾਂ ਦੀਆਂ ਘਟਨਾਵਾਂ ਪਹਿਲਾਂ ਵੀ ਦੇਖ ਚੁੱਕਿਆ ਤੇ ਇਹ ਖਾਸ ਕਰਕੇ ਉਦੋਂ ਹੀ ਹੁੰਦੀਆਂ ਜਦੋਂ ਸਰਕਾਰ ਦੇ ਖਿਲਾਫ ਕੋਈ ਮਾਹੌਲ ਬਣ ਰਿਹਾ ਹੁੰਦਾ। ਸੋ ਦੇਖੋ ਅੱਗੇ ਕੀ ਬਣਦਾ, ਕੀ ਸਾਹਮਣੇ ਹੁੰਦਾ। ਤੁਸੀਂ ਤੁਹਾਨੂੰ ਅਗਰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।